ਬਾਈ, ਜਿਹੜੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ ਨਾ, ਆਹ ਵੀਡੀਓ ਦੇ ਬੋਲ ਆ ਜਿਹੜੇ ਧੁਰੰਦਰ ਤੱਕ ਜਿਹੜੇ ਜਾਣ ਵਾਲੇ ਬੋਲ ਆ, ਤੁਸੀਂ ਬੋਲਾਂ ਨੂੰ ਸੁਣ ਕੇ ਜਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ।
ਮਰਦਮਸ਼ੁਮਾਰੀ ਜਦੋਂ ਦੂਜੀ ਵੇਰ ਆਈ ਸੀ, ਮੇਰੀ ਵੀ ਡਿਊਟੀ ਉਹਦੇ 'ਚ ਲਗਾਈ ਸੀ। ਸਰਵੇ ਕਰਨ ਲਈ ਮੈਂ ਘਰਾਂ 'ਚ ਫੇਰੀ ਪਾਈ ਸੀ। ਇੱਕ ਘਰ ਬੈਠੀ ਇੱਕ ਬਿਰਧ ਮਾਈ ਸੀ। ਮੈਨੂੰ ਪਹਿਚਾਨਣ ਲਈ ਉਸ ਦਾ ਮੱਥੇ ਤੇ ਹੱਥ ਰੁਕ ਗਿਆ। ਸਤਿ ਸ਼੍ਰੀ ਅਕਾਲ ਕਹਿ ਕੇ ਮੇਰਾ ਸਿਰ ਝੁਕ ਗਿਆ। ਕੌਣ ਐ ਭਾਈ ਤੂੰ, ਕੰਮ ਐ ਕੀ ਵੇ, ਘਰ ਹਾਂ ਇਕੱਲੀ, ਹੋਰ ਕੋਈ ਨਾ ਜੀ ਵੇ। ਮਾਸਟਰ ਆਂ ਬੇਬੇ ਮੈਂ ਤਾਂ ਸਕੂਲ ਦਾ, ਘੁੰਮਣ ਕਲਾਂ ਤੇ ਬਲਾਕ ਮੰਡੀ ਫੂਲ ਦਾ। ਸਰਵੇ ਕਰਨਾ ਮੈਂ ਤੁਹਾਡੇ ਪਰਿਵਾਰ ਦਾ, ਆਪਣਾ ਨਾਂ ਦੱਸ ਨਾਲੇ ਆਪਣੇ ਸਰਦਾਰ ਦਾ। ਮੱਧਮ ਅੱਖਾਂ ਦੇ ਵਿੱਚ ਭਰ ਆਇਆ ਪਾਣੀ ਸੀ, ਚਿਹਰੇ ਦੀਆਂ ਝੁਰੜੀਆਂ ਬਿਆਨ ਕਰ ਗਈਆਂ ਕਹਾਣੀ ਸੀ। ਪ੍ਰਸੰਨ ਕੌਰ ਨਾਮ, 80 ਸਾਲ ਹੋ ਗਏ ਜਾਈ ਨੂੰ। ਪ੍ਰਸੰਨ ਕੌਰ ਨਾਮ, 80 ਸਾਲ ਹੋ ਗਏ ਜਾਈ ਨੂੰ, 60 ਸਾਲ ਹੋ ਗਏ ਪੁੱਤ ਬਖਤੌਰ ਸੂੰ ਨਾ ਵਿਆਹੀ ਨੂੰ।
ਹਾਏ ਹਾਏ ਹਾਏ।
ਚਾਰ ਪੁੱਤ ਹੋਏ ਮੇਰੇ ਘਰ ਦੀ ਸ਼ਾਨ ਸੀ, ਕੰਮ ਕਰ ਕਰ ਮੇਰੀ ਥੱਕਦੀ ਨਾ ਜਾਨ ਸੀ।
ਕਿਆ ਬਾਤ ਹੈ।
ਦਿਨ ਰਾਤ ਭੱਜੇ ਫਿਰਦੇ ਚਾਈਂ ਚਾਈਂ ਸੀ, ਮਿੱਟੀ ਨਾਲ ਮਿੱਟੀ ਹੁੰਦੇ ਮੈਂ ਤੇ ਮੇਰਾ ਸਾਈਂ ਸੀ। ਮਿਹਨਤਾਂ ਕਰਕੇ ਪੁੱਤ ਪੜ੍ਹਾਏ ਲਿਖਾਏ ਸੀ, ਚਾਵਾਂ ਨਾਲ ਵਿਆਹੇ ਨਾਲੇ ਨੌਕਰੀਆਂ ਲਗਵਾਏ ਸੀ। ਸ਼ਹਿਰੀ ਬਣ ਗਏ ਨੇ, ਛੱਡ ਗਏ ਨੇ ਪਿੰਡ ਵੇ। ਸ਼ਹਿਰੀ ਬਣ ਗਏ ਨੇ, ਛੱਡ ਗਏ ਨੇ ਪਿੰਡ ਵੇ। ਜੀ। ਸੋਹਣਾ ਪਰਿਵਾਰ ਗਿਆ ਹੌਲੀ ਹੌਲੀ ਖਿੰਡ ਵੇ।
ਓਏ ਹੋਏ।
ਇਸੇ ਗੱਲ ਨੂੰ ਮੇਰਾ ਸਾਈਂ ਦਿਲ ਤੇ ਲਾ ਗਿਆ, ਨਿਰਮੋਹੀ ਦੁਨੀਆ ਨੂੰ ਫਤਿਹ ਬੁਲਾ ਗਿਆ।
ਹਾਏ ਹਾਏ।
ਕੱਲੀ ਰਹਿ ਗਈ ਆਂ, ਦਿਲੋਂ ਉੱਠੇ ਹੂਕ ਵੇ। ਕੱਲੀ ਰਹਿ ਗਈ ਆਂ, ਦਿਲੋਂ ਉੱਠੇ ਹੂਕ ਵੇ। ਪੁੱਤਾਂ ਦੀਆਂ ਸ਼ਹਿਰ ਕੋਠੀਆਂ ਤੇ ਮਾਂ ਕਿੱਥੇ ਰੱਖੇ ਸੰਦੂਕ ਵੇ। ਮੀਟਿੰਗਾਂ ਮੂਟਿੰਗਾਂ ਦੇ ਬਹਾਨੇ ਜੇ ਲਾਉਂਦੇ ਨੇ, ਮੀਟਿੰਗਾਂ ਮੂਟਿੰਗਾਂ ਦੇ ਬਹਾਨੇ ਜੇ ਲਾਉਂਦੇ ਨੇ, ਹੁਣ ਤਾਂ ਪੁੱਤ ਜ਼ਮੀਨ ਦਾ ਠੇਕਾ ਲੈਣ ਈ ਆਉਂਦੇ ਨੇ। ਭੇਜੇ ਮੈਂ ਸੁਨੇਹੇ, ਲੈ ਲਓ ਖਬਰ ਸਾਰ ਵੇ, ਆ ਨਹੀਂ ਸਕਦੇ ਕਹਿੰਦੇ ਟੌਮੀ ਬਿਮਾਰ ਵੇ। ਦੱਸ ਕੀ ਕਰੂ ਪੁੱਤ ਪਾਲਣਹਾਰਾ ਵੇ, ਚੰਦਰਿਆਂ ਨੂੰ ਮਾਂ ਤੋਂ ਵੱਧ ਕੁੱਤਾ ਹੋ ਗਿਆ ਪਿਆਰਾ।
ਓਏ ਹੋਏ, ਕਿਆ ਬਾਤ ਹੈ।
ਬੋਰੀ ਵਾਲੇ ਝੋਲੇ ਚੋਂ ਬੇਬੇ ਪਾਸਬੁੱਕ ਕੱਢ ਲਿਆਈ ਸੀ। ਬੋਰੀ ਵਾਲੇ ਝੋਲੇ ਚੋਂ ਬੇਬੇ ਪਾਸਬੁੱਕ ਕੱਢ ਲਿਆਈ ਸੀ। ਆ ਦੇਖੀਂ ਪੁੱਤ ਐਤਕੀਂ ਦੀ ਪੈਨਸ਼ਨ ਨਹੀਂ ਆਈ ਸੀ। ਏਦੂੰ ਵੱਡੀ ਜ਼ਿੰਦਗੀ ਦੀ ਹੋਊ ਕੀ ਹਾਰ ਵੇ, ਏਦੂੰ ਵੱਡੀ ਜ਼ਿੰਦਗੀ ਦੀ ਹੋਊ ਕੀ ਹਾਰ ਵੇ, ਚਾਰ ਪੁੱਤਾਂ ਦੀ ਮਾਂ ਮੈਨੂੰ ਪਾਲਦੀ ਐ ਸਰਕਾਰ ਵੇ। ਰੋਣ ਦਾ ਪਖੰਡ ਉਦੋਂ ਕਰਨਗੇ ਸਾਰੇ ਵੇ, ਭੋਗ ਤੇ ਇਕੱਠ ਨਾਲੇ ਕਰਨਗੇ ਭੰਡਾਰੇ ਵੇ। ਉਸ ਦਿਨ ਦੇਖੀਂ ਪੁੱਤਾ ਵੱਜਦੇ ਸਲੂਟ ਵੇ, ਉਸ ਦਿਨ ਦੇਖੀਂ ਪੁੱਤਾ ਵੱਜਦੇ ਸਲੂਟ ਵੇ, ਸ਼ਰਧਾਂਜਲੀਆਂ ਵੇਲੇ ਦੇਖੀਂ ਬੋਲਦੇ ਝੂਠ ਵੇ।
ਓਏ ਹੋਏ ਹੋਏ।
ਮਾਸਟਰ ਐਂ ਪੁੱਤਾ ਤੂੰ ਦੇਵੇਂ ਬੱਚਿਆਂ ਨੂੰ ਗਿਆਨ ਵੇ। ਮਾਸਟਰ ਐਂ ਪੁੱਤਾ ਤੂੰ ਦੇਵੇਂ ਬੱਚਿਆਂ ਨੂੰ ਗਿਆਨ ਵੇ, ਅਫਸਰ ਆਪੇ ਬਣਨਗੇ ਬਣਾਈਂ ਨੇਕ ਇਨਸਾਨ ਵੇ। ਭੁੱਲ ਨਾ ਜਾਣ ਕਿਤੇ ਆਪਣੇ ਫਰਜ਼ ਵੇ, ਬੜੇ ਔਖੇ ਹੁੰਦੇ ਲਾਹੁਣੇ ਮਾਵਾਂ ਦੇ ਕਰਜ਼ ਵੇ। ਬੇਬੇ ਨੇ ਜਦੋਂ ਮੁਕਾ ਤੀ ਕਹਾਣੀ ਸੀ, ਚਹਿਲ ਦੀਆਂ ਅੱਖਾਂ ਵਿੱਚ ਭਰ ਆਇਆ ਪਾਣੀ ਸੀ। ਦਿਲ ਵਿੱਚ ਉੱਠੀ ਫਿਰ ਡੂੰਘੀ ਇੱਕ ਚੀਸ ਓਏ, ਦਿਲ ਵਿੱਚ ਉੱਠੀ ਫਿਰ ਡੂੰਘੀ ਇੱਕ ਚੀਸ ਓਏ।
ਕਿਆ ਬਾਤ ਹੈ।
ਚੇਤੇ ਰੱਖਿਓ ਸੋਹਣਿਓ, ਸਿਰ ਦੇ ਤਾਜ ਤੋਂ ਵੱਡੀ ਐ ਮਾਂ ਦੀ ਅਸੀਸ ਓਏ, ਸਿਰ ਦੇ ਤਾਜ ਤੋਂ ਵੱਡੀ ਐ ਮਾਂ ਦੀ ਅਸੀਸ ਓਏ।
ਬਾਈ, ਇੱਕ ਇੱਕ ਬੋਲ ਆ ਜਿਹੜਾ ਦਿਲੋਂ ਲਿਖਿਆ ਹੋਇਆ। ਤੁਹਾਨੂੰ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਨੂੰ ਸ਼ੇਅਰ, ਕਮੈਂਟ ਜਰੂਰ ਕਰਕੇ ਜਾਇਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ।